ਹਰਿਆਵਲ ਪੰਜਾਬ ਅੰਮ੍ਰਿਤਸਰ ਅਤੇ ਵੱਖ-ਵੱਖ ਵਾਤਾਵਰਣ ਪ੍ਰੇਮੀ ਜਥੇਬੰਦੀਆਂ ਵੱਲੋਂ ਗੁਮਟਾਲਾ ਡਰੇਨ ਉੱਪਰ ਬਣੇ ਪੁਲ ਉੱਪਰ ਹਿਊਮਨ ਚੈਨ ਬਣਾ ਕੇ ਕੀਤਾ ਗਿਆ ਰੋਸ ਪ੍ਰਦਰਸ਼ਨ। ਅੰਮ੍ਰਿਤਸਰ ਸ਼ਹਿਰ ਵਿੱਚੋਂ ਲੰਘਦੀ ਤੁੰਗ ਢਾਬ ਡਰੇਨ ਦਾ ਜ਼ਹਿਰੀਲਾ ਪਾਣੀ, ਜੋ ਕਿ ਧਰਤੀ ਹੇਠ ਪਾਣੀ ਨੂੰ ਗੰਧਲਾ ਜ਼ਹਿਰੀਲਾ ਕਰ ਰਿਹਾ ਹੈ, ਜਿਸ ਵਿੱਚੋਂ ਨਿਕਲਦੀਆਂ ਜ਼ਹਿਰੀਲੀਆਂ ਗੈਸਾਂ ਨਾਲ ਲੱਗਦੀਆਂ ਕਲੋਨੀਆਂ ਦਾ ਜੀਵਨ ਦੁਖੀ ਦੁਰਭਰ ਕੀਤਾ ਹੋਇਆ ਹੈ, ਕੈਂਸਰ ਦਾ ਰੋਗ ਫੈਲ ਰਿਹਾ ਹੈ ਅਤੇ ਪੱਕੇ ਹੱਲ ਲਈ ਸ਼ਹਿਰ ਦੀਆਂ ਵਾਤਾਵਰਣ ਪ੍ਰੇਮੀ ਜਥੇਬੰਦੀਆਂ, ਐਨਜੀਓ ਇਕੱਠੇ ਹੋ ਕੇ ਏਅਰਪੋਰਟ ਰੋਡ ਗੁਮਟਾਲਾ ਡਰੇਨ ਉੱਤੇ ਬਣੇ ਪੁਲ ਅਤੇ ਹਿਊਮਨ ਚੈਨ ਬਣਾ ਕੇ ਰੋਸ ਦਿਖਾਵਾ ਕੀਤਾ, ਜਿਸ ਵਿੱਚ ਅੰਮ੍ਰਿਤਸਰ ਦੇ ਲੋਕ ਸਭਾ ਦੀ ਚੋਣ ਲੜ ਰਹੇ ਕਾਂਗਰਸ ਦੇ ਉਮੀਦਵਾਰ ਸ੍ਰੀ ਗੁਰਜੀਤ ਸਿੰਘ ਔਜਲਾ, ਅਕਾਲੀ ਦਲ ਦੇ ਉਮੀਦਵਾਰ ਸ੍ਰੀ ਅਨਿਲ ਜੋਸ਼ੀ, ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸ੍ਰੀ ਤਰਨਜੀਤ ਸਿੰਘ ਸੰਧੂ ਵਾਤਾਵਰਣ ਪ੍ਰੇਮੀਆਂ ਵਿੱਚ ਸ਼ਾਮਲ ਹੋਏ। ਇਸ ਮੌਕੇ ਉਹਨਾਂ ਨੇ ਆਪਣੇ ਆਪਣੇ ਇਸ ਪ੍ਰਤੀ ਕੀਤੇ ਗਏ ਕੰਮਾਂ ਵਿੱਚ ਦੱਸਿਆ ਅਤੇ ਵਾਅਦਾ ਕੀਤਾ ਕਿ ਉਹ ਇਸ ਮਸਲੇ ਦਾ ਪੂਰਨ ਗੰਭੀਰਤਾ ਨਾਲ ਲੈਣਗੇ ਅਤੇ ਪਹਿਲ ਦੇ ਆਧਾਰ ਤੇ ਇਸ ਦਾ ਹੱਲ ਕਰਵਾਉਣ ਦੀ ਕੋਸ਼ਿਸ਼ ਵੀ ਕਰਨਗੇ। ਇਸ ਮੌਕੇ ਸ਼ਾਮਲ ਜਥੇਬੰਦੀਆਂ ਵਿੱਚ ਮਿਸ਼ਨ ਆਗਾਜ਼, ਵੌਇਸ ਆਫ ਅੰਮ੍ਰਿਤਸਰ, ਏਕਮ ਜੋਤ ਸੁਸਾਇਟੀ, ਪ੍ਰਦੂਸ਼ਣ ਕੰਟਰੋਲ ਸੁਸਾਇਟੀ, ਅੰਮ੍ਰਿਤਸਰ ਵਿਕਾਸ ਮੰਚ, ਅੰਮ੍ਰਿਤਸਰ ਹਰਿਆਵਲ ਮੰਚ ਅਤੇ ਹੋਰ ਲੋਕਲ ਰੈਜ਼ੀਡੈਂਸ ਸੁਸਾਇਟੀਆਂ ਤੋਂ ਇਲਾਵਾ ਖਾਸ ਤੌਰ ਤੇ ਹਰਿਆਵਲ ਪੰਜਾਬ ਮਿਸ਼ਨ ਅੰਮ੍ਰਿਤਸਰ ਜ਼ਿਲ੍ਹੇ ਦੇ ਅਹੁਦੇਦਾਰ ਸ੍ਰੀ ਪ੍ਰੋਫੈਸਰ ਰਾਜੀਵ ਸ਼ਰਮਾ, ਮਨਜੀਤ ਸੈਣੀ, ਨਿਰਮਲ ਸਿੰਘ ਆਨੰਦ, ਇਕਬਾਲ ਸਿੰਘ ਤੁੰਗ, ਮੋਲਡੀ ਜੀ, ਪੀ.ਐਨ. ਸ਼ਰਮਾ, ਮੁਕੇਸ਼ ਅਗਰਵਾਲ, ਜਸਪਾਲ ਸੈਣੀ, ਲਖਵਿੰਦਰ ਘੁੰਮਣ, ਲਖਵਿੰਦਰ ਸਿੰਘ ਗੁਮਟਾਲਾ ਸਮੇਤ ਵੱਖ-ਵੱਖ ਜਥੇਬੰਦੀਆਂ ਦੇ ਹੋਰ ਵੀ ਕਈ ਆਗੂ ਹਾਜ਼ਰ ਸਨ। ਇਸ ਮੌਕੇ ਐਨਵਾਇਰਮੈਂਟ ਕਮੇਟੀ ਦੇ ਮੈਂਬਰ ਸ਼੍ਰੀ ਦੀਪਕ ਬੱਬਰ ਅਤੇ ਸ਼੍ਰੀਮਤੀ ਇੰਦੂ ਅਰੋੜਾ ਵੀ ਇੱਥੇ ਪਹੁੰਚੇ ਅਤੇ ਸ਼੍ਰੀ ਜੋਗੇਸ਼ ਕੈਮਰਾ ਨੇ ਸਭ ਨੂੰ ਇੱਕ ਮੰਚ ਤੇ ਇਕੱਠੇ ਕਰਨ ਦਾ ਕੰਮ ਕੀਤਾ। ਸ਼੍ਰੀ ਪ੍ਰਕਾਸ਼ ਭੱਟੀ ਨੇ ਪਿਛਲੀਆਂ ਕੀਤੀਆਂ ਗਈਆਂ ਗਤੀਵਿਧੀਆਂ ਤੇ ਚਾਨਣਾ ਪਾਇਆ। ਮਨਜੀਤ ਸਿੰਘ ਸੈਣੀ, ਪ੍ਰੋਫੈਸਰ ਰਾਜੀਵ ਸ਼ਰਮਾ ਅਤੇ ਡਾਕਟਰ ਤੁੰਗ ਨੇ ਸ਼ਹਿਰ ਵਿੱਚ ਵੱਧ ਰਹੇ ਹਵਾ ਦੇ ਪ੍ਰਦੂਸ਼ਣ, ਡਿੱਗ ਰਹੇ ਪਾਣੀ ਦੇ ਲੈਵਲ, ਪੀਣ ਵਾਲੇ ਪਾਣੀ ਦੇ ਦੂਸ਼ਿਤ ਹੋਣ ਤੇ ਚਿੰਤਾ ਜਤਾਉਂਦੇ ਹੋਏ ਆਖਿਆ ਕਿ ਪ੍ਰਗਟਾਉਂਦੇ ਹੋਏ ਸ਼ਹਿਰ ਨੂੰ ਪ੍ਰਦੂਸ਼ਣ ਮੁਕਤ ਕਰਨ ਲਈ ਜ਼ੋਰ ਦਿੱਤਾ।
ਯਾਰ, ਇਹ ਇੱਕ ਤੇ ਟਰੀਟਮੈਂਟ ਹੋਣੀ ਚਾਹੀਦੀ ਇਸ ਪਾਣੀ ਦੀ, ਪਾਣੀ ਸਾਫ਼ ਹੋਣਾ ਚਾਹੀਦਾ ਇਹਦਾ ਇੰਡਸਟਰੀ ਦਾ, ਤੇ ਇਹ ਜਿਹੜਾ ਵਾ ਜਿਹੜਾ ਗਾਰਬੇਜ, ਜਿਹੜਾ ਸੀਵਰ ਦਾ ਪਾਣੀ ਇਹਦੇ 'ਚ ਨਹੀਂ ਪਾਉਣਾ ਚਾਹੀਦਾ। ਨੰਬਰ 2, ਇਹਦੇ ਤੇ ਛੱਤ ਪੈ ਸਕਦੀ ਆ। ਜਿਸ ਤਰ੍ਹਾਂ ਨਹਿਰਾਂ ਪੱਕੀਆਂ ਹੋਈਆਂ, ਨਹਿਰਾਂ ਪੱਕੀਆਂ ਹੋ ਗਈਆਂ, ਥੱਲਿਓਂ ਨਹਿਰ ਬੇਸ ਪੱਕਾ ਹੋਵੇ, ਨਹਿਰਾਂ ਕਿੰਨੀਆਂ ਨਹਿਰਾਂ ਪੱਕੀਆਂ ਹੋਈਆਂ, ਹਜ਼ਾਰਾਂ ਕਿਲੋਮੀਟਰ ਨਹਿਰਾਂ ਪੱਕੀਆਂ ਹੋਈਆਂ। ਇਹ ਪੱਕੀ ਹੋ ਕੇ ਉੱਤੇ ਲੈਂਟਰ ਪਾਇਆ ਜਾ ਸਕਦਾ, ਥੋੜ੍ਹੀ ਥੋੜ੍ਹੀ ਵਿੱਚੋਂ ਜਗ੍ਹਾ ਛੱਡ ਕੇ ਉੱਤੇ ਢੱਕਣ ਲਾ ਕੇ ਵੀ ਇਹਦੀ ਡੀਸਿਲਟਿੰਗ ਵੀ ਹੁੰਦੀ ਰਹੇ। ਇਹ ਢੱਕਿਆ ਜਾ ਸਕਦਾ, ਜੇ ਖੰਨਾ ਪੇਪਰ ਵਾਲੇ ਢੱਕ ਸਕਦੇ ਆ ਤੇ ਇਹ ਕੋਈ ਔਖਾ ਕੰਮ ਨਹੀਂਗਾ। ਮੈਂ ਤੇ ਕਰਕੇ ਵਿਖਾਇਆ।
ਜੋਈ ਸਾਹਿਬ, ਹੋ ਸਕਦਾ ਨਾ?
ਹੈਂ? ਸਭ ਕੁਝ ਹੋ, ਜੇ ਬੰਦਾ ਚੰਦਰਮੇ ਤੇ ਜਾ
ਇਹ ਮੁੱਦਾ ਬਹੁਤ ਪੁਰਾਣਾ ਹੈ ਔਰ ਇਹਦੇ ਤੇ ਅਸੀਂ, ਕਿਉਂਕਿ ਇੱਕਦਮ ਇਹ ਪ੍ਰੋਜੈਕਟ ਨਹੀਂ ਬਣਦੇ। ਜਦੋਂ ਅਸੀਂ ਰੌਲਾ ਪਹਿਲੋਂ ਪਾਇਆ, ਈਵਨ ਕਿ ਮੈਂ ਕੇਸ ਜਦੋਂ ਮੇਰੇ ਤੋਂ ਪਹਿਲਾਂ ਇਹ ਪ੍ਰੋਜੈਕਟ ਬਣ ਗਿਆ ਸੀ, ਇਹ 2006 ਦਾ ਡਾਕਟਰ ਮਨਮੋਹਨ ਸਿੰਘ ਜੀ ਨੇ ਇੱਕ ਦਿੱਤਾ ਸੀ ਇਹਨੂੰ, ਇੱਕ ਯੂਨੈਰਮ ਦੇ ਤਹਿਤ ਸੀਵਰੇਜ ਪਾਉਣ ਦੇ ਪੈਸੇ 206 ਕਰੋੜ ਨਾਲ ਐਲੀਵੇਟਡ ਰੋਡ ਦੇ। ਇਸ ਅਕਾਲੀ ਬੀਜੇਪੀ ਸਰਕਾਰ ਕੋਲ 10 ਸਾਲ 10 ਸਾਲ ਇਹਦਾ ਸੀਵਰੇਜ ਨਹੀਂ ਪਿਆ, ਜਿਹੜਾ ਇਹਦੇ 'ਚ ਪਾਣੀ ਨਾ ਪਵੇ, ਉਹ ਪ੍ਰੋਜੈਕਟ ਦਿੱਤੇ ਸੀ। ਇਹ ਲੋਕਲ ਬਾਡੀ ਮਿਨਿਸਟਰ ਵੀ ਲੋਕ ਇੱਥੇ ਰਹੇ ਨੇ, ਉਹਨਾਂ ਕੋਲੋਂ ਪ੍ਰੋਜੈਕਟ ਨਹੀਂ ਕੰਪਲੀਟ ਹੋਇਆ। ਔਰ ਉਸ ਤੋਂ ਇਲਾਵਾ ਜਦੋਂ ਲੋੜ ਪਈ, ਅਸੀਂ ਕੋਰਟ 'ਚ, ਹਾਈ ਕੋਰਟ ਗਿਆ ਮੈਂ, ਅਸੀਂ ਜਦੋਂ ਮੈਂ ਕਾਉਂਸਲਰ ਨਹੀਂ ਸੀ ਅਜੇ, ਪੈਸੇ ਇਕੱਠੇ ਕਰਕੇ ਅਸੀਂ ਹਾਈ ਕੋਰਟ 'ਚ ਕੇਸ ਇਹਦਾ ਲੜਦੇ ਰਹੇ। ਪ੍ਰੋਜੈਕਟ ਐਵੇਂ ਨਹੀਂ ਹੋਣ ਚਾਹਿਆ ਜਿਹੜਾ ਜਾਇਕਾ ਪ੍ਰੋਜੈਕਟ ਸੀ। ਇਹਦੇ ਲਈ ਪਹਿਲਾਂ ਹਾਈ ਕੋਰਟ ਨੇ ਇਹਨਾਂ ਨੂੰ ਬਾਰ-ਬਾਰ ਸੱਦਿਆ ਸਟੇਟਾਂ ਨੂੰ, ਫਿਰ ਜਾ ਕੇ ਪ੍ਰੋਜੈਕਟ ਬਣਿਆ ਸੀ। ਪਰ ਇਹਨਾਂ ਨੇ ਜਦੋਂ ਉਹ ਪ੍ਰੋਜੈਕਟ ਬਣਿਆ, ਉਦੋਂ ਪਾਪੂਲੇਸ਼ਨ ਘੱਟ ਸੀ, ਫਿਰ ਵੱਧ ਗਈ, ਉਹ ਪ੍ਰੋਜੈਕਟ ਛੋਟਾ ਹੋ ਗਿਆ। ਹੁਣ ਦੁਬਾਰਾ ਉਹਦੇ ਤੇ ਅਸੀਂ ਕੋਸ਼ਿਸ਼ ਕੀਤੀ, 10 ਸਾਲ ਇਹਨਾਂ ਸੀਵਰੇਜ ਨਹੀਂ ਪਾਇਆ। 17 ਚ ਆ ਕੇ ਇਸ ਇਲਾਕੇ ਦਾ ਸੀਵਰੇਜ ਹੁਣ ਤੱਕ ਅਸੀਂ 4 ਸਾਲਾਂ 'ਚ ਕੰਪਲੀਟ ਕਰਕੇ ਦਿੱਤਾ ਪਿਛਲੀ ਗਵਰਨਮੈਂਟ ਦੇ ਵਿੱਚ। ਇਹ ਮੈਂਬਰ ਪਾਰਲੀਮੈਂਟ ਦਾ ਕੰਮ ਹੈ ਇਹ ਪ੍ਰੋਜੈਕਟ ਨੂੰ ਉਠਾਉਣਾ। ਸੈਂਟਰ ਗਵਰਨਮੈਂਟ ਜਵਾਬਦੇਹ ਬਣਾਉਂਦੀ ਹੈ, ਫਿਰ ਇਹ ਪ੍ਰੋਜੈਕਟ ਬਣਦੇ ਨੇ। ਹੁਣ ਆਹ ਵੇਖੋ, 21 ਦਾ, 22 ਦਾ, 17 ਤੋਂ ਲੈ ਕੇ ਲਗਾਤਾਰ ਆ ਸਾਰੀਆਂ ਲੈਟਰਸ ਨੇ। ਅੱਜ ਆ ਕੇ 2024 ਚ ਇਹ ਹੋਣ ਚ ਆਇਆ ਵੀ ਉਹਨਾਂ ਨੇ ਕਿਹਾ ਵੀ ਠੀਕ ਹੈ, ਪਾਈਪ ਅੱਗੇ ਪਾਉਂਦੇ ਆ, ਤੇ ਨਾਲ ਮੈਂ ਕਿਹਾ ਕਿ ਅੱਗੇ ਸੀਵਰੇਜ ਟਰੀਟਮੈਂਟ ਪਲਾਂਟ ਲਾਓ, ਕਿਉਂਕਿ ਪਾਣੀ ਸਾਫ਼ ਹੋ ਕੇ ਅੱਗੇ ਜਾਵੇ। ਅੱਗੇ ਫੇਰ ਕੌਣ ਨੇ? ਅੱਗੇ ਸਾਡੀ ਲੋਕ ਬੇਟੀ, ਸਾਡੀ ਜਨਤਾ ਹੈ। ਸੋ ਇਸ ਕਰਕੇ
ਸੋ ਹੱਲ ਕੀ ਇਹਦਾ ਹੱਲ?
ਹੱਲ ਇਹਦਾ ਆ ਦੇਖੋ, ਬਣ ਤੇ ਗਿਆ ਪ੍ਰੋਜੈਕਟ। ਹੁਣ ਇਹਦੇ ਤੇ ਸਰਕਾਰ ਨੇ ਜੇ ਪੈਸੇ ਨਹੀਂ ਹੋਣਗੇ ਰੀਕੋ ਬ੍ਰਿਜ ਵਾਂਗੂ, ਤੇ ਮੈਂ ਲਿਖ ਕੇ ਲੈ ਲੂੰਗਾ ਤੇ ਪੈਸੇ ਲਿਆ ਦਿਆਂਗੇ। ਸੀਵਰੇਜ ਸਾਈਡ ਤੇ ਪੈਣਾ ਹੈ। ਇਹ ਨੈਚੁਰਲ ਫਲੋ ਆ, ਇਹਨੂੰ ਡੱਕ ਨਹੀਂ ਸਕਦੇ ਤੁਸੀਂ।
ਪਰ ਕਾਉਂਸਲਰਸ਼ਿਪ ਨਹੀਂ, ਮੇਅਰਸ਼ਿਪ ਹੈ, ਉਹਦਾ ਵੀ ਅਸਰ ਦੇਖਣ ਨੂੰ ਮਿਲ ਰਿਹਾ।
ਆ ਉਹ ਮੇਅਰ ਹੁਣ 2 ਸਾਲ ਹੈ ਹੀ ਨਹੀਂ ਸਰਕਾਰ ਦੇ, ਉਹ ਸਰਕਾਰ ਜਵਾਬ ਦੇਵੇ। ਕੰਮ ਤੇ ਇਹਨਾਂ ਦੇ ਨੇ, ਕੰਮ ਲੋਕਲ ਬਾਡੀ ਗਵਰਨਮੈਂਟ ਦੇ, ਸਟੇਟ ਦੇ ਨੇ।
ਪ੍ਰੋਜੈਕਟ ਤੁਸੀਂ ਲਿਆਓਗੇ, ਕੰਮ ਤੇ ਸਟੇਟ ਗਵਰਨਮੈਂਟ ਦਾ।
ਪੈਸੇ ਅਸੀਂ ਦੇਵਾਂਗੇ। ਰੀਕੋ ਬ੍ਰਿਜ ਸੀ, ਇਹਨਾਂ ਕੋਲ ਪੈਸੇ ਨਹੀਂ ਨਾ ਮਿਲੇ, ਪੈਸੇ ਲਿਆ ਕੇ ਦਿੱਤੇ ਨਾ ਰੀਕੋ ਬ੍ਰਿਜ ਦੇ। ਇਦਾਂ ਹੀ ਇਹ ਆ। ਸੋ ਅਸੀਂ ਇਹਦੇ ਨਾਲ ਜੁੜੇ ਆ, ਡੋਂਟ
ਤੁਸੀਂ ਆਪ, ਮੈਂ ਬਾਰ-ਬਾਰ ਇਹੋ ਹੀ ਗੱਲ ਕਹਿ ਰਿਹਾ ਕਿ ਅੰਮ੍ਰਿਤਸਰ ਦੇ ਵਿਕਾਸ ਤੇ ਫੋਕਸ ਲਿਆਉਣ ਦੀ ਜ਼ਰੂਰਤ ਹੈ ਤੇ ਇੱਥੇ ਤੁਸੀਂ ਆ ਤੁੰਗ ਢਾਬ ਜਿਹੜਾ ਨਾਲਾ ਆ, ਇਹ ਤੁਸੀਂ ਆਪ ਦੇਖ ਸਕਦੇ ਹੋ ਔਰ ਇੱਥੇ ਤੁਹਾਨੂੰ ਸਮੈਲ ਵੀ ਆ ਰਹੀ ਆ। ਇਹਦੀ ਜਿਹੜੀ ਪੋਲਿਊਸ਼ਨ ਆ, ਕਿੰਨੇ ਸਾਲ ਹੋ ਗਏ, ਆਪਾਂ 2024 ਚ ਬੈਠੇ ਆ ਔਰ ਬੰਗਲੁਰੂ ਚ ਇਹੋ ਜਿਹਾ ਪਹਿਲਾਂ ਹੀ ਪ੍ਰੋਬਲਮ ਸੀਗੀ ਜਿਹੜੀ ਰਿਜ਼ੋਲਵ ਹੋਈ ਆ, ਜਿਹੜੀ ਰਿਜ਼ੋਲਵ ਹੋਈ ਆ। ਹੈਂ? ਅਗਰ ਬੰਗਲੁਰੂ ਚ ਇਹ ਰਿਜ਼ੋਲਵ ਹੋ ਸਕਦੀ ਸੀ ਤੇ ਅਸੀਂ ਕਿਉਂ ਨਹੀਂ ਕੀਤੀ? ਪਹਿਲੀ ਗੱਲ। ਦੂਸਰੀ ਗੱਲ, ਅੱਜ ਕੱਲ੍ਹ ਦੇ ਟਾਈਮ 'ਚ ਟੈਕਨੋਲੋਜੀ ਬਹੁਤ ਅੱਗੇ ਪਹੁੰਚ ਗਈ ਆ। ਬੰਗਲੁਰੂ 'ਚ ਟੈਕਨੋਲੋਜੀ ਯੂਜ਼ ਕਰਕੇ ਉੱਥੋਂ ਇਹੋ ਜਿਹੀ ਪ੍ਰੋਬਲਮ ਸੀਵਰੇਜ ਟਰੀਟਮੈਂਟ ਪਲਾਂਟ ਤੇ ਵਾਟਰ ਟਰੀਟਮੈਂਟ ਪਲਾਂਟ ਲਗਾ ਕੇ ਸੋਲਵ ਹੋਈ ਆ। ਇੱਥੇ ਹੁਣੇ ਕੁਛ ਕਲੇਮ ਕਰ ਰਹੇ ਅਸੀਂ ਕਵਰ ਕਰਵਾਤਾ। ਇਹ ਕਵਰ ਕਰਵਾਉਣ ਨਾਲ ਹੱਲ ਨਹੀਂ ਹੁੰਦੀ ਗੱਲ, ਕਿਉਂਕਿ ਉਹ ਜਿਹੜੀ ਗੈਸ ਬਣਦੀ ਆ, ਉਹ ਕੱਲ੍ਹ ਕਦੀ ਵੀ ਬਸਟ ਹੋ ਸਕਦੀ ਆ ਤੇ ਬਸਟ ਹੋ ਕੇ ਕਿਹਦਾ ਨੁਕਸਾਨ ਕਰੇਗੀ। ਮੈਂ ਤੁਹਾਨੂੰ ਇਹ ਵਾਅਦਾ ਕਰਦਾ ਆ ਕਿ ਇਹਦੇ 'ਚ ਸੈਂਟਰਲ ਗਵਰਨਮੈਂਟ ਕੋਲੋਂ ਸਪੈਸ਼ਲ ਸਕੀਮ ਪ੍ਰਧਾਨ ਮੰਤਰੀ ਮੋਦੀ ਸਾਹਿਬ ਕੋਲੋਂ ਜਿਹੜੀ ਅਸੀਂ ਅੰਮ੍ਰਿਤਸਰ ਲਈ ਲਿਆਵਾਂਗੇ, ਉਹਦੇ 'ਚ ਇਹਨੂੰ ਵੀ ਕਵਰ ਕਰਵਾਵਾਂਗੇ। ਔਰ ਇਹ ਸ਼ਰਮ ਦੀ ਗੱਲ ਹੈ, ਇੱਥੋਂ ਦੇ ਜਿਹੜੇ ਰਿਸਪੌਂਸਿਬਲ ਬੰਦੇ ਨੇ, ਜਿਨ੍ਹਾਂ ਨੇ ਇੰਨੇ ਸਾਲ ਹੋ ਗਏ ਨੇ ਇਹਦਾ ਕੁਝ ਨਹੀਂ ਕੀਤਾ। ਅਗਰ ਇੰਦੌਰ ਤੇ ਬੰਗਲੁਰੂ ਵਰਗੇ ਸ਼ਹਿਰਾਂ ਨੇ ਕੁਝ ਸਾਲਾਂ 'ਚ ਇਹੋ ਜਿਹੀਆਂ ਪ੍ਰੋਬਲਮ ਰਿਜ਼ੋਲਵ ਕੀਤੀਆਂ ਟੈਕਨੋਲੋਜੀ ਦੇ ਨਾਲ, ਇਹ ਟੈਕਨੋਲੋਜੀ ਇਸਤੇਮਾਲ ਕਰਕੇ ਹੀ ਇਹ ਚੀਜ਼ ਰਿਜ਼ੋਲਵ ਹੋ ਸਕਦੀ ਆ। ਇਹ ਕਵਰ ਕਰਕੇ ਇਕੱਲੀ ਨਹੀਂ ਹੋਣੀ। ਤੇ ਤੁਸੀਂ ਇਸ ਲਈ ਇਹ ਸਿਰਫ ਇੱਥੇ ਪੋਸਟਰ ਲਾ ਲੈਣੇ ਤੇ ਸ਼ਰਮ ਦੀ ਗੱਲ ਹੈ, ਇੱਥੇ ਜਿਹੜੇ ਲੋਕ ਵਸ ਰਹੇ ਨੇ ਕਿੰਨੇ ਸਾਲਾਂ ਦੀ ਆਹ ਪੋਇਜ਼ਨ, ਆਹ ਜਿਹੜੀ ਗੈਸ ਹੈ, ਇਹ ਆਪਣਿਆਂ ਨੂੰ ਤੇ ਬੱਚਿਆਂ ਨੂੰ ਸੁੰਘਣੀ ਪੈ ਰਹੀ ਹੈ।
ਠੀਕ ਹੈ, ਠੀਕ ਹੈ, ਪਲੀਜ਼, ਠੀਕ ਹੈ।
ਔਰ ਇਹ ਇਕੱਲੀ ਇੱਥੋਂ ਦੀ ਗੱਲ ਨਹੀਂ ਹੈ। ਤੁਹਾਨੂੰ ਪਤਾ ਸੀਵਰੇਜ ਤੇ ਪਾਣੀ ਦੀ ਇੰਟਰਮਿਕਸਿੰਗ ਸਾਰੇ ਸ਼ਹਿਰ 'ਚ ਹੋ ਰਹੀ ਹੈ, ਹੋਰ ਕਾਲੋਨੀਜ਼ 'ਚ ਵੀ ਹੋ ਰਹੀ ਹੈ। ਅਗਰ ਪਾਣੀ ਪੀਣ ਵਾਲਾ ਹੀ ਪੋਇਜ਼ਨ ਹੋਏਗਾ ਤੇ ਕੀ ਅਸੀਂ ਭਵਿੱਖ 'ਚ ਗੱਲ ਕਰਾਂਗੇ? ਅਸੀਂ ਕਿਹੜੇ ਟਾਈਮ ਤੇ ਪਹੁੰਚੇ ਹੋਏ ਹਾਂ? ਤੁਹਾਨੂੰ ਪਤਾ ਆ ਕਿ ਕੱਲ੍ਹ ਹੀ ਆਪਣੇ ਪੰਜਾਬੀ ਭਾਈਚਾਰੇ ਵਾਲੇ ਜਿਹੜੇ ਅਮਰੀਕਾ 'ਚ ਨੇ, ਉਹਨਾਂ ਨੇ 833 ਕਰੋੜ ਰੁਪਈਆ ਇਕੱਠਾ ਕੀਤਾ ਤੇ ਪਲੇਜ ਕੀਤਾ ਆ ਕਿ ਸ਼ਹਿਰ ਦੇ ਸਟਾਰਟਅਪਸ ਔਰ ਹੋਰ ਜਿਹੜੀਆਂ ਮੁਸ਼ਕਲਾਂ ਨੇ, ਜਿਹਦੇ 'ਚ ਲੋਕਾਂ ਦੇ ਘਰ ਤੇ ਲਿਵਿੰਗ ਕੰਡੀਸ਼ਨਸ ਉਹ ਵੀ ਇਨਕਲੂਡਡ ਨੇ ਤੇ ਟੈਕਨੋਲੋਜੀ ਵੀ। ਦੇਖੋ, ਟੈਕਨੋਲੋਜੀ ਦੇ ਬਗੈਰ ਇਹ ਚੀਜ਼ ਹੱਲ ਨਹੀਂ ਹੋਣੀ।
ਉਹਦੇ ਸਾਹਿਬ, ਲੋਕਾਂ ਦੀ ਇਹੋ ਹੀ ਜਿਹੜੀ ਅੱਜ ਸੰਸਥਾਵਾਂ ਇਕੱਠੀਆਂ ਹੋਈਆਂ, ਉਹਨਾਂ ਦੀ ਇਹੋ ਹੀ ਡਿਮਾਂਡ ਹੈ ਕਿ ਜਦੋਂ ਕੋਈ ਜਿੱਤ ਕੇ ਚਲਾ ਜਾਂਦਾ, ਉਦੋਂ ਭੁੱਲ ਜਾਂਦਾ। ਜੇ ਕੱਲ੍ਹ ਨੂੰ ਤੁਹਾਨੂੰ ਸੇਵਾ ਮਿਲਦੀ ਕਿ ਤੁਸੀਂ ਇਹਦਾ ਹੱਲ ਕਰਵਾਓਗੇ ਕਿ ਨਹੀਂ ਕਰਵਾਓਗੇ? ਮੇਨ ਮੁੱਦਾ ਇਹ ਹੈ।
ਮੈਂ ਤੁਹਾਨੂੰ ਉਦਾਹਰਣ ਦਿੱਤੇ ਆ ਕਿ ਬੰਗਲੁਰੂ ਨੇ ਕਰਵਾਇਆ ਆ ਤੇ ਮੈਂ ਤਾਂ ਬਾਹਰੋਂ ਆਇਆ ਆ, ਟੈਕਨੋਲੋਜੀ ਸਮਝਦਾ ਆ, ਔਰ ਨਾਲ ਤੁਹਾਨੂੰ ਕੱਲ੍ਹ ਦੀ ਅਨਾਉਂਸਮੈਂਟ ਵੀ ਦੱਸੀ ਆ ਕਿ ਉਹ ਤਾਂ ਐਲਾਨ ਹੋ ਵੀ ਚੁੱਕਿਆ। ਔਰ ਕਿਹਨਾਂ ਨੇ ਕੀਤਾ? ਸਾਡੇ ਪੁਰਾਣੇ ਅੰਮ੍ਰਿਤਸਰੀ ਭਾਈਚਾਰੇ ਨੇ। ਅਗਰ ਉਹ ਇੰਟਰਸਟ ਲੈ ਕੇ ਕਰ ਸਕਦੇ ਨੇ ਤੇ ਕਿਉਂ ਨਹੀਂ ਇਹ ਪਹਿਲਾਂ ਇਹੋ ਜਿਹੀ ਐਫਰਟ ਹੋਈ? ਤੁਸੀਂ ਮੈਨੂੰ ਪੁੱਛ ਰਹੇ ਹੋ ਕਿ ਤੁਸੀਂ ਕੀ ਕਰੋਗੇ, ਮੈਂ ਤੁਹਾਨੂੰ ਜਵਾਬ ਦਿੱਤਾ ਕਿ ਕੱਲ੍ਹ ਹੀ ਸ਼ੁਰੂ ਹੋ ਗਿਆ ਕੰਮ।
ਤੇ ਇੱਥੋਂ ਦਾ ਵੀ ਇਹ ਜਿੰਨਾ ਚਿਰ ਅਸੀਂ ਟੈਕਨੋਲੋਜੀ ਨਾਲ ਇੱਥੇ ਸੀਵਰੇਜ ਪਲਾਂਟ ਤੇ ਇਹਨਾਂ ਨੂੰ ਟਰੀਟ ਨਹੀਂ ਕੀਤਾ, ਓਨਾ ਚਿਰ ਤੱਕ ਇਹ ਹੱਲ ਨਹੀਂ ਹੋਣਾ, ਭਾਵੇਂ ਅਸੀਂ ਕਹੀਏ ਕਵਰ ਕਰ ਦਿੱਤਾ ਹੈ।
ਹਰਿਆਵਲ ਪੰਜਾਬ ਦਾ ਮਕਸਦ ਹੀ ਹਵਾ, ਪਾਣੀ ਤੇ ਜਿਹੜਾ ਕੂੜਾ ਕਰਕਟ ਹੈ ਉਹਦੇ ਵਾਸਤੇ ਠੀਕ ਕਰਨਾ ਵਾ। ਅੱਜ ਅੰਮ੍ਰਿਤਸਰ ਦੇ ਹਾਲਾਤ ਇਹੋ ਜਿਹੇ ਹੋ ਗਏ ਆ ਕਿ ਇੱਥੇ ਜਿਹੜਾ ਵਾ ਪੋਲਿਊਸ਼ਨ ਲੈਵਲ ਇੰਨਾ ਵੱਧ ਗਿਆ ਵਾ, ਪਾਣੀ ਦਾ ਜ਼ਹਿਰੀਲਾ ਹੁੰਦਾ ਜਾ ਰਿਹਾ। ਉਹਨਾਂ ਕੋਠੀਆਂ ਪਾਉਣ ਦਾ ਫਾਇਦਾ ਕੋਈ ਨਹੀਂ ਹੈ ਜਿੱਥੇ ਕਿ ਜ਼ਹਿਰੀਲਾ ਪਾਣੀ ਆਂਦਾ ਹੋਵੇ, ਹਵਾ ਗੰਦੀ ਆਂਦੀ ਹੋਵੇ। ਅੱਜ ਸਾਰੇ ਇਕੱਠੇ ਹੋ ਕੇ ਇਸ ਤੁੰਗ ਢਾਬ ਡਰੇਨ ਦਾ ਜਿਹੜਾ ਮਸਲਾ ਵਾ, ਜਿੰਨੇ ਐਮਪੀ ਕੈਂਡੀਡੇਟ ਖੜੇ ਹੋਏ ਆ ਉਹਨਾਂ ਦੀ ਨੌਲੇਜ ਵਿੱਚ ਲਿਆਉਣਾ ਆਏ ਆ, ਕਿਉਂਕਿ ਜਦੋਂ ਜਿੱਤ ਕੇ ਜਾਂਦੇ ਆ ਉਦੋਂ ਭੁੱਲ ਜਾਂਦੇ ਨੇ। ਅੱਜ ਲਿਆਇਆ 40 ਸਾਲ ਤੋਂ ਮਸਲਾ ਲਟਕ ਰਿਹਾ ਵਾ। ਇਹਨੂੰ ਸੈਂਟਰ ਕੋਲ, ਪੰਜਾਬ ਗਵਰਨਮੈਂਟ ਕੋਲ ਜ਼ਿਆਦਾ ਫੰਡ ਨਹੀਂ ਹੁੰਦੇ। ਜੇ ਲੋੜ ਹੈ ਫੰਡਾਂ ਦੀ, ਅੱਵਲ ਤੇ ਇਹਦੇ 'ਚ ਪੋਲਿਊਸ਼ਨ ਰਹਿਤ ਪਾਣੀ ਪਾਇਆ ਜਾਵੇ। ਜੇ ਲੋੜ ਹੈ ਸੈਂਟਰ ਕੋਲ ਫੰਡ ਲਏ ਜਾਣ। ਰਾਵੀ ਦਰਿਆ ਦਾ ਪਾਣੀ ਇੱਥੇ ਪੈ ਸਕਦਾ, 100 ਕਿਊਸਕ ਪਾਣੀ ਇਹਦੇ ਵਿੱਥਾਂ ਨਹੀਂ ਚੱਲੇ ਤੇ ਇਹ ਨਾਲੇ ਦਾ ਕੂੜਾ ਕਰਕਟ ਆਪਣੇ ਆਪ ਹੀ ਰੁੜ ਜਾਂਦਾ ਵਾ। ਇਹੋ ਜਿਹੀਆਂ ਸਕੀਮਾਂ ਜਿਹੜੀਆਂ ਉਹ ਪਾਸ ਕੀਤੀਆਂ ਜਾਣ ਤੇ ਇਸ ਪਾਣੀ ਨੂੰ ਪੋਲਿਊਸ਼ਨ, ਇਹ ਨਹੀਂ ਹੈ ਕਿ 10 ਕਿਲੋਮੀਟਰ ਆਪਾਂ ਸਾਫ਼ ਕਰ ਦਈਏ ਤੇ ਅੱਗੇ ਵੀ ਲੋਕੀ ਰਹਿੰਦੇ ਆ ਤੇ ਉਹ ਗੰਦ ਸਾਰਾ ਧੱਕ ਕੇ ਅਗਲੇ ਅਗਲੇ 20 ਕਿਲੋਮੀਟਰ ਤੱਕ ਸੁੱਟਦੇ ਜਾਂ ਸਮੁੰਦਰ 'ਚ ਪਾਣੀ ਚੱਲ ਜੇ। ਇਹਨੂੰ ਪਾਣੀ, ਸਾਫ਼ ਪਾਣੀ ਇਹ 'ਚ ਪਾਇਆ ਜਾਵੇ ਤੇ ਅੰਮ੍ਰਿਤਸਰ ਨੂੰ ਜਿਹੜਾ ਪੋਲਿਊਸ਼ਨ ਮੁਕਤ ਕੀਤਾ ਜਾਵੇ।
ਅੰਮ੍ਰਿਤਸਰ ਸਿਫਤੀ ਦਾ ਘਰ, ਪਰ ਇੱਥੋਂ ਦੇ ਕੁਝ ਧਨਾਢ ਲੋਕਾਂ ਨੇ, ਕੁਝ ਧਨਾਢ ਫੈਕਟਰੀਆਂ ਵਾਲਿਆਂ ਨੇ ਅੰਮ੍ਰਿਤਸਰ ਦੇ ਵਿੱਚ ਜਿਹੜਾ ਬਹੁਤ ਜ਼ਿਆਦਾ ਪੋਲੂਸ਼ਨ ਫੈਲਾਤਾ। ਤੁੰਗ ਢਾਬ ਡਰੇਨ, ਗੰਦਾ ਨਾਲਾ, ਗੁਮਟਾਲਾ ਬਾਈਪਾਸ ਦੇਖ ਲਓ, ਬਹੁਤ ਜ਼ਿਆਦਾ ਗੰਦਾ। ਅੰਮ੍ਰਿਤਸਰ ਦੇ ਲੋਕਾਂ ਨੂੰ ਇਸ ਗੰਦੇ ਨਾਲੇ ਤੋਂ ਜਿਹੜੀ ਹੈ ਉਹ ਛੁਟਕਾਰਾ ਕਰਾਉਣ ਲਈ ਅਸੀਂ ਬੇਨਤੀ ਕਰਾਂਗੇ, ਜਿੰਨੇ ਵੀ ਇੱਥੇ ਲੋਕ ਸਭਾ ਹਲਕੇ 'ਚ ਖੜ੍ਹਨ ਵਾਲੇ ਉਮੀਦਵਾਰ ਨੇ, ਉਹਨਾਂ ਨੂੰ ਬੇਨਤੀ ਕਰਾਂਗੇ ਕਿ ਜਦੋਂ ਵੀ ਉਹਨਾਂ 'ਚੋਂ ਕੋਈ ਜਿੱਤ ਜਾਂਦਾ ਤੇ ਜਾ ਕੇ ਪਾਰਲੀਮੈਂਟ ਦੇ ਵਿੱਚ ਇਹ ਆਵਾਜ਼ ਚੁੱਕਣ ਤੇ ਇਹ ਗੰਦਾ ਨਾਲਾ ਜਿਹੜਾ ਅੰਮ੍ਰਿਤਸਰ ਦਾ ਇਹ ਖਤਮ ਕੀਤਾ ਜਾਏ।